ਖ਼ਬਰਦਾਰ ਰਹਿਣਾ ਜੀ, ਚੌਂਕੀ ਨਾਨਕਿਆਂ ਦੀ ਆਈ। ਖ਼ਬਰਦਾਰ ਰਹਿਣਾ ਜੀ, ਚੌਂਕੀ ਨਾਨਕਿਆਂ ਦੀ ਆਈ। ਬਈ ਆ ਗਏ ਨਾਨਕੇ ਚੜ੍ਹ ਕੇ ਦਾਦਕੇ ਦਿਸਦੇ ਈ ਨਾ। ਆ ਗਏ ਨਾਨਕੇ ਚੜ੍ਹ ਕੇ ਦਾਦਕੇ ਦਿਸਦੇ ਈ ਨਾ। ਆ ਗਏ ਨਾਨਕੇ ਚੜ੍ਹ ਕੇ ਦਾਦਕੇ ਦਿਸਦੇ ਈ ਨਾ। ਅੱਜ ਕਿਸੇ ਨੂੰ ਸੌਣ ਨੀ ਦੇਣਾ, ਅੱਜ ਕਿਸੇ ਨੂੰ ਸੌਣ ਨੀ ਦੇਣਾ, ਮੰਜੇ ਕਰ ਦੋ ਪੁੱਠੇ। ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ। ਗਵਾਂਢੀਓ ਮੁਰਮਰੇ ਕਿ ਖਿੱਲਾਂ, ਗਵਾਂਢੀਓ ਮੁਰਮਰੇ ਕਿ ਖਿੱਲਾਂ। ਮਾਮਾ ਕੋਠੇ ਚੜ੍ਹ ਕੇ ਸੌਂ ਗਿਆ, ਮਾਮਾ ਕੋਠੇ ਚੜ੍ਹ ਕੇ ਸੌਂ ਗਿਆ, ਮਾਮੀ ਨੂੰ ਲੈ ਗਈਆਂ ਇੱਲਾਂ। ਗਵਾਂਢੀਓ ਮੁਰਮਰੇ ਕਿ ਖਿੱਲਾਂ, ਗਵਾਂਢੀਓ ਮੁਰਮਰੇ ਕਿ ਖਿੱਲਾਂ। ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ। ਫੁੱਫੜ ਕੋਠੇ ਚੜ੍ਹ ਕੇ ਸੌਂ ਗਿਆ, ਫੁੱਫੜ ਕੋਠੇ ਚੜ੍ਹ ਕੇ ਸੌਂ ਗਿਆ, ਭੂਆ ਨੂੰ ਲੈ ਗਏ ਕੁੱਤੇ। ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ। ਨਾਨਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਦਾਦਕੀਆਂ ਕੁੜੀਆਂ ਮੋਟੀਆਂ ਨੇ। ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੇ। ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੇ। ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੇ। ਦਾਦਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਦਾਦਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕੀਆਂ ਕੁੜੀਆਂ ਸੁੰਨ ਵੱਟੀਆਂ। ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ। ਨਾਨਕੀਆਂ ਆਪ ਤਾਂ ਆਈਆਂ ਬਣ ਠਣ ਕੇ, ਖਸਮ ਲਿਆਈਆਂ ਮੰਗ ਤਣ ਕੇ। ਆਪ ਤਾਂ ਆਈਆਂ ਬਣ ਠਣ ਕੇ, ਖਸਮ ਲਿਆਈਆਂ ਮੰਗ ਤਣ ਕੇ। ਆਪ ਤਾਂ ਆਈਆਂ ਬਣ ਠਣ ਕੇ, ਖਸਮ ਲਿਆਈਆਂ ਮੰਗ ਤਣ ਕੇ। ਮਾਮਾ ਸੌਂ ਗਿਆ ਗੋਲੀ ਦਾ ਫੱਕਾ ਮਾਰ ਕੇ, ਮਾਮੀ ਨੂੰ ਲੈ ਗਈ ਇੱਲ ਚੱਕ ਕੇ। ਮਾਮਾ ਸੌਂ ਗਿਆ ਗੋਲੀ ਦਾ ਫੱਕਾ ਮਾਰ ਕੇ, ਮਾਮੀ ਨੂੰ ਲੈ ਗਈ ਇੱਲ ਚੱਕ ਕੇ।
ਬੋਲੀ ਮੈਨੂੰ ਆਉਂਦੀ ਨਹੀਂਓ, ਬੋਲੀ ਮੈਨੂੰ ਆਉਂਦੀ ਨਹੀਂਓ, ਜੋੜ ਜਾੜ ਕੇ ਪਾਊਂ ਮੈਂ ਇਹਨਾਂ ਦਾਦਕਿਆਂ ਦੀ। ਰੇਲ ਬਣਾ ਕੇ ਜਾਊਂ ਮੈਂ ਇਹਨਾਂ ਦਾਦਕਿਆਂ ਦੀ, ਰੇਲ ਬਣਾ ਕੇ ਜਾਊਂ ਮੈਂ ਇਹਨਾਂ ਦਾਦਕਿਆਂ ਨੂੰ। ਖੂੰਜੇ ਲਾ ਕੇ ਜਾਊਂ ਮੈਂ ਇਹਨਾਂ ਦਾਦਕਿਆਂ ਨੂੰ, ਖੂੰਜੇ ਲਾ ਕੇ ਜਾਊਂ ਮੈਂ ਇਹਨਾਂ ਦਾਦਕਿਆਂ ਨੂੰ। ਦਾਦਕੀਆਂ ਕੁੜੀਆਂ ਕਾਲੀਆਂ ਤੇ ਪੀਲੀਆਂ, ਦਾਦਕੀਆਂ ਕੁੜੀਆਂ ਕਾਲੀਆਂ ਤੇ ਪੀਲੀਆਂ, ਨਾਨਕੀਆਂ ਕੁੜੀਆਂ ਗੋਰੀਆਂ ਨੇ, ਜਿਵੇਂ ਸ਼ੀਸ਼ ਮਹਿਲ ਦੀਆਂ ਮੋਰੀਆਂ ਨੇ, ਜਿਵੇਂ ਸ਼ੀਸ਼ ਮਹਿਲ ਦੀਆਂ ਮੋਰੀਆਂ ਨੇ। ਕਦੇ ਹਾਂ ਕਰਕੇ, ਕਦੇ ਨਾ ਕਰਕੇ, ਕਦੇ ਹਾਂ ਕਰਕੇ, ਕਦੇ ਨਾ ਕਰਕੇ, ਨੱਚੋ ਨੱਚੋ ਨਾਨਕਿਓ ਪੂੰਛਾਂ ਤਾਂਹ ਕਰਕੇ, ਨੱਚੋ ਨੱਚੋ ਨਾਨਕਿਓ ਪੂੰਛਾਂ ਤਾਂਹ ਕਰਕੇ, ਨੱਚੋ ਨੱਚੋ ਨਾਨਕਿਓ ਪੂੰਛਾਂ ਤਾਂਹ ਕਰਕੇ। ਮਾਮੀ ਕੁੜੀ ਦੇ ਸਿਰ ਤੇ ਮੁਰਗੇ ਦੀ ਕਲਗੀ ਲਾਲ ਰੰਗ ਦੀ, ਗਿੱਧਾ ਪੂੰਝਣ ਨੂੰ, ਹਾਏ gidha ਪੂੰਝਣ ਨੂੰ ਛੜੇ ਤੋਂ ਰੁਮਾਲ ਮੰਗਦੀ। gidha ਪੂੰਝਣ ਨੂੰ, gidha ਪੂੰਝਣ ਨੂੰ ਛੜੇ ਤੋਂ ਰੁਮਾਲ ਮੰਗਦੀ, gidha ਪੂੰਝਣ ਨੂੰ। ਹੋਰ ਤਾਂ ਨਾਨਕੀਆਂ ਸਾਰੀਆਂ ਸੋਹਣੀਆਂ, ਹੋਰ ਤਾਂ ਨਾਨਕੀਆਂ ਸਾਰੀਆਂ ਸੋਹਣੀਆਂ, ਇੱਕੋ ਨਾਨਕੀ ਟੀਰੀ, ਪੈਸੇ ਦੀ ਇੱਕ ਵਿਕਦੀ, ਲੈ ਲੋ ਲਾਲ ਭਮੀਰੀ, ਪੈਸੇ ਦੀ ਇੱਕ ਵਿਕਦੀ, ਲੈ ਲੋ ਲਾਲ ਭਮੀਰੀ, ਪੈਸੇ ਦੀ ਇੱਕ ਵਿਕਦੀ, ਲੈ ਲੋ ਲਾਲ ਭਮੀਰੀ, ਪੈਸੇ ਦੀ ਇੱਕ ਵਿਕਦੀ। ਧਾਈਏ ਤਾਈਏ ਤਾਈਏ ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ।